ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਡੇ ਨਾਲ ਆਪਣੇ ਇੱਕ ਕਲਾਇੰਟ ਦਾ ਕਮੈਂਟ ਸ਼ੇਅਰ ਕਰਦਾ। ਉਹਨਾਂ ਨੇ ਲਿਖਿਆ, ਪਹਿਲਾਂ ਪੇਮੈਂਟ ਆਫਟਰ ਵੀਜ਼ਾ ਕਹਿੰਦੇ ਆ, ਜਦੋਂ ਕੰਮ ਲਾਉਣਾ ਹੋਵੇ ਫੇਰ ਕਹਿੰਦੇ ਆ ਫੀਸ ਥੋੜ੍ਹੀ ਜਿਹੀ ਪਹਿਲਾਂ ਦੇਣੀ ਪੈਣੀ। Owner is good, staff is clever. Parminder ji, ਮੈਨੂੰ ਲੱਗਦਾ ਵੀ ਸ਼ਾਇਦ ਕੋਈ Misunderstanding ਹੋਈ ਹੈ। ਤੁਸੀਂ ਆਪਣੀ ਵਾਈਫ ਦਾ ਸਾਡੇ ਕੋਲ ਦੁਬਈ ਦਾ ਨਰਸਿੰਗ ਦਾ ਵਰਕ ਪਰਮਿਟ ਲਵਾਉਣ ਆਏ ਸੀਗੇ, ਜਦੋਂ ਤੁਹਾਨੂੰ ਇਹ ਗਾਈਡ ਕੀਤਾ ਗਿਆ ਵੀ DHA ਦੀ ਟ੍ਰੇਨਿੰਗ ਤੇ ਪੇਪਰ ਆ ਜਿਹੜਾ, ਉਹ ਤੁਹਾਡੀ ਵਾਈਫ ਪਹਿਲਾਂ ਕਲੀਅਰ ਕਰੂਗੀ, ਉਹ ਤੋਂ ਬਾਅਦ ਤੁਸੀਂ ਕੁਆਲੀਫਾਈ ਕਰਦੇ ਆ ਦੁਬਈ ਨਰਸਿੰਗ ਵਰਕ ਪਰਮਿਟ ਵਾਸਤੇ। And DHA the training and DHA the exam, ਜਿਹੜਾ ਕਿ ਤੁਹਾਡੀ ਹੀ ਸਰਟੀਫਿਕੇਸ਼ਨ ਆ, ਤੁਹਾਡੇ ਹੀ ਕੰਮ ਆਉਣਾ ਆ, ਉਹ ਤੁਹਾਨੂੰ ਇਹ ਕਾਉਂਸਲਿੰਗ ਪੇਪਰ ਤੇ ਲਿਖਿਆ ਗਿਆ ਸੀਗਾ ਵੀ ਤੁਸੀਂ ਇਹਦੇ ਪੈਸੇ ਪਹਿਲਾਂ ਜਮ੍ਹਾਂ ਕਰਾਉਣੇ ਆ, ਸਾਡੀ ਜਿਹੜੀ ਫੀਸ ਆ ਬੀਇੰਗ ਅ ਕੰਸਲਟੈਂਟ, ਉਹ ਤੁਸੀਂ ਸਾਨੂੰ ਬਾਅਦ ਚ ਦੇਣੀ ਆ। ਇਹ ਤੇ ਬਿਲਕੁਲ ਉੱਦਾਂ ਹੀ ਲੱਗਿਆ ਮੈਨੂੰ ਜਿੱਦਾਂ ਮੈਂ ਪਲੱਸ 2 ਕੀਤੀ ਹੋਵੇ ਤੇ ਮੈਂ ਕਿਤੇ ਪੈਕੇਜ ਕਰਨ ਚੱਲ ਜਾਵਾਂ ਤੇ ਮੈਂ ਜਾ ਕੇ ਇਮੀਗ੍ਰੇਸ਼ਨ ਵਾਲਿਆਂ ਨੂੰ ਇਹ ਕਹਾਂ ਕਿ ਮੇਰੀ ਤਾਂ ਜੀ ਆਇਲਸ ਦੀ ਤਿਆਰੀ ਵੀ ਤੁਸੀਂ ਮੈਨੂੰ ਪੈਕੇਜ ਦੇ ਵਿੱਚ ਹੀ ਕਰਾ ਕੇ ਦੇਣੀ ਸੀ, ਜਦ ਕਿ ਉਹ ਸਰਟੀਫਿਕੇਟ ਤੇ ਉਹ ਮੈਨੂੰ ਹੀ ਮਿਲਣਾ, ਮੇਰੇ ਹੀ ਕੰਮ ਆਉਣਾ, ਉਹਦੀ ਸਰਟੀਫਿਕੇਸ਼ਨ ਦੀ ਜਿਹੜੀ ਵੈਲੀਡੇਸ਼ਨ ਹੈ ਉਹ ਵੀ ਮੇਰੇ ਹੀ ਕੰਮ ਆਉਣੀ ਹੈ। ਸੋ ਮੈਂ ਤੁਹਾਨੂੰ ਇਹ ਗੁਜ਼ਾਰਿਸ਼ ਕਰਦਾ, ਜੇ ਕਿਤੇ ਕੋਈ Misunderstanding ਹੋਈ ਆ ਜਾਂ ਕੋਈ ਸੁਣਨ ਜਾਂ ਬੋਲਣ ਵਿੱਚ ਕੋਈ ਗਲਤਫਹਿਮੀ ਹੋਈ ਆ ਤੇ ਦਫ਼ਤਰ ਆ ਕੇ ਉਹਨੂੰ ਕਲੀਅਰ ਜ਼ਰੂਰ ਕਰੋ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਨੂੰ ਮਿਸਗਾਈਡ ਕਰੀਏ। ਧੰਨਵਾਦ ਜੀ।